ਹਰ ਧਰਮ ਵਿੱਚ ਕੁਝ ਚੰਦ ਕੁ ਲੋਕ ਹੁੰਦੇ ਹਨ, ਜਿਨ੍ਹਾਂ ਦੀਆਂ ਗਲਤੀਆਂ ਕਰਕੇ ਧਰਮ ਨੂੰ ਬਦਨਾਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਆਹ ਜਿਹੜੀ ਸਕਰੀਨ ਤੇ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਪੰਜਾਬ ਦੇ ਮੱਖੂ ਸ਼ਹਿਰ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵੀਰ ਨੇ ਇਹਨਾਂ ਦੋ ਈਸਾਈ ਧਰਮ ਨਾਲ ਸੰਬੰਧ ਰੱਖਣ ਵਾਲੀਆਂ ਕੁੜੀਆਂ ਬਾਰੇ ਦੱਸਦੇ ਹੋਏ ਦੱਸਿਆ ਕਿ ਇਹ ਦੋਵੇਂ ਕੁੜੀਆਂ ਮੱਖੂ ਦੀ ਦਾਣਾ ਮੰਡੀ ਵਿੱਚ ਹੋਈ ਬੰਦਗੀ ਤੋਂ ਆਈਆਂ ਹਨ ਤੇ ਇਹ ਦੋਵੇਂ ਉੱਥੇ ਸੇਵਾਦਾਰਨੀਆਂ ਹਨ ਤੇ ਹੁਣ ਇਹ ਬੰਦਗੀ ਤੋਂ ਬਾਅਦ ਸਿੱਧੀਆਂ ਠੇਕੇ ਤੇ ਪਹੁੰਚ ਗਈਆਂ ਹਨ ਤੇ ਠੇਕੇ ਵਾਲੇ ਕੋਲੋਂ ਇੱਕ ਬੀਅਰ ਦੀ ਬੋਤਲ ਲੈਂਦੀਆਂ ਹਨ ਤੇ ਇਸ ਬੀਅਰ ਨੂੰ ਇਹ ਆਪਣੀ ਬੋਤਲ ਵਿੱਚ ਪਵਾ ਲੈਂਦੀਆਂ ਹਨ, ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ ਤੇ ਇਹ ਆਰਾਮ ਨਾਲ ਬੀਅਰ ਪੀ ਸਕਣ। ਦੇਖੋ ਵੀਡੀਓ ਬਣਾਉਣ ਵਾਲੇ ਵੀਰ ਨੇ ਹੋਰ ਕੀ ਦੱਸਿਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਸ਼ਾਹ ਜੀ, ਆਪਾਂ ਕਿਸੇ ਧਰਮ ਦੇ ਵਿਰੋਧੀ ਨਹੀਂ, ਪਰ ਆਹ ਕੁੜੀਆਂ ਮਖੂ ਦੇ ਵਿੱਚ ਜਿਹੜੀ ਦਾਣਾ ਮੰਡੀ 'ਚ ਬੰਦਗੀ ਹੁੰਦੀ ਆ, ਉੱਥੇ ਸੇਵਾਦਾਰਨੀਆਂ ਬਣ ਕੇ ਆਉਂਦੀਆਂ। ਹੁਣ ਪਤਾ ਨਹੀਂ ਇਹਨਾਂ ਦੇ ਹੱਥ 'ਚ ਪਹਿਲਾਂ ਇੱਕ ਬਾਈਬਲ ਸੀ, ਉਹ ਰੱਖ ਕੇ ਆਈਆਂ ਤੇ ਫਿਰ ਇਹਨਾਂ ਨੇ ਬੀਅਰ ਲਈ, ਫਿਰ ਆਪਦੀ ਬੋਤਲ 'ਚ ਪਵਾਈ ਤੇ ਫਿਰ ਇਹਨਾਂ ਨੇ ਮਖੂ ਥਾਣੇ ਕੋਲ ਜਾ ਕੇ ਜਿਹੜੇ ਉੱਥੇ ਮੂੰਹ ਖੋਲ ਲਿਆ ਤੇ ਪੀਣ ਲੱਗ ਗਈਆਂ। ਠੀਕ ਹੈ ਜੀ, ਜਿਹੜੀ ਮਖੂ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਚਰਚ ਲੱਗਦੀ ਆ, ਉੱਥੇ ਕੁੜੀਆਂ ਆਉਂਦੀਆਂ।